ਉਹ ਰਾਤੇ ਰਾਤ ਹੀ ਵਾਹਣ ਖਰੀਦ।
ਆਹੀ ਟਰਾਈਡੈਂਟ ਵਾਲਾ ਗੁਪਤਾ ਬਾਦਲਾਂ ਵੇਲੇ 10 ਸਾਲ ਚੇਅਰਮੈਨ ਰਿਹਾ, ਕਾਂਗਰਸ ਵੇਲੇ 5 ਸਾਲ ਚੇਅਰਮੈਨ ਰਿਹਾ, ਹੁਣ ਬੌਕਰ ਵਾਲੇ ਆ ਕੇ ਫਿਰ ਚੇਅਰਮੈਨ ਹੈ। ਇਹਨਾਂ ਦੀਆਂ ਜ਼ਹਿਰਾਂ ਨੂੰ ਕੌਣ ਰੋਕੂਗਾ ਬਈ? ਤੁਸੀਂ ਸਾਰੇ ਉਮੀਦਵਾਰਾਂ ਨੂੰ ਸੁਣਿਆ ਹੋਣਾ, ਤੁਹਾਡੇ ਕੋਲੇ ਕੇਵਲ ਢਿੱਲੋਂ, ਕਾਲਾ ਢਿੱਲੋਂ, ਮੁੰਡਾ ਬੌਕਰ ਵਾਲਾ, ਸਾਰੇ ਬੋਲ ਕੇ ਗਏ ਆ। ਇਸ ਵੇਲੇ ਸਭ ਤੋਂ ਅਹਿਮ ਤੇ ਭਖਦਾ ਮੁੱਦਾ ਪੰਜਾਬ ਦਾ ਨਸ਼ਿਆਂ ਦਾ ਮੁੱਦਾ, ਚਿੱਟੇ ਦਾ ਮੁੱਦਾ ਹੈ। ਪਰ ਮੈਂ ਤੁਹਾਡੇ ਕੋਲੋਂ ਪਿੰਡ ਵਾਲੋਂ ਪੁੱਛਣਾ ਚਾਹੁੰਦਾ ਹਾਂ ਕਿ ਕੀ ਇਹਨਾਂ ਉਮੀਦਵਾਰਾਂ ਨੇ ਨਸ਼ੇ ਬਾਰੇ, ਸਿਗਨੇਚਰਾਂ ਦੇ ਕੈਪਸੂਲਾਂ ਬਾਰੇ, ਗੋਲੀਆਂ ਬਾਰੇ, ਚਿੱਟੇ ਬਾਰੇ ਕੋਈ ਗੱਲ ਕੀਤੀ ਬਈ? ਆ ਭੈਣਾਂ ਬੈਠੀਆਂ, ਮਾਵਾਂ ਬੈਠੀਆਂ, ਦੱਸੋ ਬਈ ਕੋਈ ਚਿੱਟੇ ਦੀ ਗੱਲ ਕਰਕੇ ਗਿਆ? ਸਭ ਤੋਂ ਵੱਧ ਰੌਲਾ ਇਸ ਗੱਲ ਦਾ, 10 ਸਾਲ ਬਾਦਲ, 5 ਸਾਲ ਕਾਂਗਰਸੀ, ਆ 2.75 ਸਾਲ ਬੌਕਰ ਵਾਲੇ ਹੋ ਗਏ, ਚਿੱਟਾ ਨਹੀਂ ਮੁੱਕਿਆ, ਜਵਾਨੀ ਮੁੱਕ ਚੱਲੀ ਆ। ਆ ਮੇਰੇ ਪਿੰਡ ਦੀ ਕਹਾਣੀ ਆ, ਹਫਤਾ ਪਹਿਲਾਂ ਦੋ ਸਕੇ ਭਰਾਵਾਂ ਨੇ ਟੀਕਾ ਲਾ ਲਿਆ, ਇੱਕ ਮਰ ਗਿਆ, ਇੱਕ ਮਰਨ ਵਾਲਾ ਪਿਆ। 25-30 ਉਹ ਆ ਜਿਹੜੇ ਪਤਾ ਨਹੀਂ ਕੱਲ੍ਹ ਨੂੰ ਮਰ ਜਾਣ ਜਾਂ ਪਰਸੋਂ ਮਰ ਜਾਣ। ਇਹ ਹਰ ਪਿੰਡ ਹਰ ਘਰ ਦੀ ਕਹਾਣੀ ਹੋ ਗਈ। ਇਹਨਾਂ ਵੋਟਾਂ ਵੇਲੇ ਆ ਕੇ ਇਹ ਮੁੱਦੇ ਗਾਇਬ ਹੋ ਜਾਂਦੇ ਨੇ, ਮੁੱਦੇ ਖਤਮ ਹੋ ਜਾਂਦੇ ਨੇ। ਸਾਰੀਆਂ ਸਰਕਾਰਾਂ ਵਾਅਦੇ ਕਰਦੀਆਂ ਰਹੀਆਂ, ਦਾਅਵੇ ਕਰਦੀਆਂ ਰਹੀਆਂ, ਗੁਟਕੇ ਫੜ ਕੇ ਸਹੁੰਆਂ ਖਾਂਦੇ ਸੀ ਕੋਈ। ਭਗਵੰਤ ਵੀ ਕਹਿੰਦਾ ਸੀਗਾ ਕਿ ਮੈਂ 26 ਜਨਵਰੀ ਤੱਕ ਖਤਮ ਕਰ ਦੂੰ, 15 ਅਗਸਤ ਤੱਕ ਖਤਮ ਕਰ ਦੂੰ, ਪਰ ਨਹੀਂ ਹੋਇਆ। ਆ ਕੇਜਰੀਵਾਲ ਕਹਿੰਦਾ ਹੁੰਦਾ ਸੀਗਾ, ਚੁਟਕੀਆਂ ਮਾਰਦਾ ਸੀ, 48 ਘੰਟਿਆਂ, 24 ਘੰਟਿਆਂ 'ਚ ਐਂ ਕਰ ਦਿਆਂਗੇ, ਉਹ ਕਰ ਦਿਆਂਗੇ। ਵੱਧ ਗਿਆ, ਘਟ ਗਿਆ, ਦੱਸੋ ਪਿੰਡ ਵਾਲਿਓ। ਤੁਸੀਂ ਚਾਹੁੰਦੇ ਹੋ ਵੀ ਨਸ਼ਾ ਮੁੱਕ ਜੇ? ਹੈਂ? ਤੁਹਾਡੀ ਨਗਰ ਕੌਂਸਲ ਆ ਕਿ ਸਰਪੰਚੀ ਆ? ਸਾਰਾ ਪੰਜਾਬ ਚਾਹੁੰਦਾ ਹੈ, ਸਾਰੇ ਲੋਕ ਚਾਹੁੰਦੇ ਆ ਨਸ਼ਾ ਖਤਮ ਹੋ ਜੇ, ਪਿੰਡ ਨਸ਼ੇ ਤੋਂ ਰਹਿਤ ਹੋ ਜਾਣ। ਪਰ ਐਤਕੀ ਸਰਪੰਚ ਚੁਣੇ ਲੋਕਾਂ ਨੇ 20-20 ਲੱਖ ਦੀ ਦਾਰੂ ਪੀ ਕੇ। ਅਸੀਂ ਕਹਿੰਦੇ ਬਹੁਤ ਆ। ਆ ਪਿਛਲੇ ਪਿੰਡੋਂ ਆਇਆ ਮੈਂ, ਦਾਨਗੜ੍ਹ ਤੋਂ, ਮੁੰਡਾ ਕਹਿੰਦਾ ਬਾਈ 2 ਲੱਖ ਦੀ ਦਾਰੂ ਠੇਕੇ ਦੀ ਪੀ ਗਏ, 18 ਢੋਲ ਪੀ ਗਏ, ਮੈਂ ਫੇਰ ਵੀ ਹਾਰ ਗਿਆ। ਕੱਲ੍ਹ ਮੈਂ ਠੁੱਲੇਵਾਲ ਤੋਂ ਆਇਆ, ਉਹ ਕਹਿੰਦਾ ਬਾਈ 17 ਲੱਖ ਦੀ ਪਿਆ ਤੀ ਤਾਂ ਵੀ ਹਾਰ ਗਿਆ। ਵਾਹ ਪੰਜਾਬੀਓ, ਢੋਲਾਂ ਦੇ ਢੋਲ ਦਾਰੂ ਪੀ ਗਏ, 50-50, 40-40 ਲੱਖ ਦੀ ਦਾਰੂ ਪੀ ਕੇ। ਅਸੀਂ ਕਹਿੰਦੇ ਪਿੰਡਾਂ ਨੂੰ ਨਸ਼ੇ ਤੋਂ ਮੁਕਤ ਕਰਨਾ ਹੈ। ਸਾਡੀ ਸੋਚ ਕਿੱਥੇ ਖੜ੍ਹੀ ਆ? ਗੱਲਾਂ ਵਾਲੇ ਆ ਇਕੱਲੇ। ਇਹ ਅਮਲੀ ਰੂਪ 'ਚ ਗੱਲਾਂ ਲਾਗੂ ਕਰਨੀਆਂ ਪੈਣੀਆਂ। ਪਹਿਲਾਂ ਆਪਣੇ ਆਪ ਤੋਂ ਸ਼ੁਰੂ ਕਰਨਾ ਪੈਣਾ, ਫਿਰ ਜਾ ਕੇ ਸਮਾਜ ਪੰਜਾਬ ਫਿਰ ਸੁਧਰੂਗਾ। ਆਪਣੇ ਪਰਿਵਾਰਾਂ ਤੋਂ ਸ਼ੁਰੂ ਕਰੋ।
ਸਾਨੂੰ 8 ਸਾਲ ਹੋ ਗਏ ਲੜਾਈ ਲੜਦਿਆਂ ਨੂੰ ਪੰਜਾਬ ਦੇ ਬੁੱਢੇ ਦਰਿਆ ਦੀ। ਲੁਧਿਆਣੇ 3 ਦਸੰਬਰ ਨੂੰ ਬੰਨ੍ਹ ਮਾਰਨ ਜਾ ਰਹੇ ਹਾਂ ਉਹਨਾਂ ਜ਼ਹਿਰਾਂ ਨੂੰ, ਜਿਹੜੀਆਂ 90 ਕਰੋੜ ਲੀਟਰ ਪਾਣੀ ਇੱਕ ਦਿਨ ਦੇ ਵਿੱਚ ਕੈਮੀਕਲ ਪਾ ਦਿੰਦੇ ਆ ਸਤਲੁਜ 'ਚ, ਤੇ ਉਹ ਜ਼ਹਿਰਾਂ ਨਾਲ, ਕੈਮੀਕਲ ਦੇ ਨਾਲ ਪੂਰਾ ਦੱਖਣੀ ਮਾਲਵਾ, ਫਿਰੋਜ਼ਪੁਰ ਤੋਂ ਲੈ ਕੇ ਫਰੀਦਕੋਟ, ਮੋਗਾ, ਮੁਕਤਸਰ, ਅਬੋਹਰ, ਫਾਜ਼ਿਲਕਾ, ਗੰਗਾਨਗਰ, ਬੀਕਾਨੇਰ ਤੱਕ ਲੋਕ, 80-80% ਇੱਕ ਪਿੰਡ ਦੇ ਵਿੱਚੋਂ ਲੋਕ ਕਾਲੇ ਪੀਲੀਏ ਤੋਂ ਤੇ ਕੈਂਸਰ ਤੋਂ ਪੀੜਤ ਹੈ। ਜੰਮਦੇ ਜਵਾਕਾਂ ਨੂੰ ਸ਼ੂਗਰ ਹੋ ਰਿਹਾ, ਕਿਡਨੀਆਂ ਫੇਲ ਹੋ ਰਹੀਆਂ ਨੇ। ਦੇਖਦਾ ਮੈਂ 3 ਤਰੀਕ ਨੂੰ ਜਿੱਦੇ ਅਸੀਂ ਬੰਨ੍ਹ ਮਾਰਨਾ ਹੈ, ਮੱਥਾ ਲਾਉਣਾ ਸਰਕਾਰ ਨਾਲ, ਪੁਲਿਸ ਨਾਲ, ਉਹਦੇ ਕਿੰਨੇ ਕੁ ਲੋਕ ਉੱਠ ਕੇ ਪੰਜਾਬ ਚੋਂ ਜਾਂਦੇ ਆ। ਮੁਸ਼ਕਲ ਹੈ, ਗਿਣਤੀ ਦੇ ਆਉਣਗੇ। ਮੈਂ ਹਰਗੀ ਵਾਲੇ ਪਿੰਡ ਗਿਆ, ਫਰੀਦਕੋਟ ਦਾ ਪਿੰਡ ਆ, ਕਹਿੰਦੇ ਬਾਈ ਸਾਡੇ ਇੱਕ ਮਹੀਨੇ ਦੇ ਵਿੱਚ 15 ਮਰੀਜ਼ ਕੈਂਸਰ ਦੇ ਸਾਹਮਣੇ ਆ ਗਏ, ਤਿੰਨ ਦੀ ਮੌਤ ਹੋ ਗਈ। ਮੈਂ ਖਾਰੇ ਪਿੰਡ ਗਿਆ ਮੁਕਤਸਰ 'ਚ, ਕਹਿੰਦੇ ਸਾਡੇ ਸਾਰੇ ਪਿੰਡ 'ਚ ਖੁਰਕ ਹੈ, ਸਾਰੇ ਲੋਕਾਂ ਨੂੰ ਖੁਰਕ ਪੈਂਦੀ ਪਾਣੀ ਕਰਕੇ। ਉਹ ਪਾਣੀ ਕਰਕੇ, ਉਹ ਨਹਿਰਾਂ ਦਾ ਪਾਣੀ ਜਿਹੜਾ ਹਰੀਕੇ ਪੱਤਣੋਂ ਨਹਿਰਾਂ ਨਿਕਲਦੀਆਂ ਨੇ, ਉਹ ਲੋਕ ਪੀਂਦੇ ਆ, ਫਸਲਾਂ ਨੂੰ ਵੀ ਲਾਉਂਦੇ ਆ, ਪੀਂਦੇ ਵੀ ਆ। ਇੱਕ ਮੁੰਡਾ ਕਹਿੰਦਾ ਬਾਈ ਕੈਨੇਡਾ ਤੋਂ ਆਇਆ, ਜਿੱਦਣ ਦਾ ਆਇਆ 25 ਦਿਨ ਹੋ ਗਏ, ਤੇਰੀ ਖੁਰਕ ਪਈ ਵੀ ਆ ਮੇਰੇ। ਸਾਲ ਸਾਲ ਦੇ ਜਵਾਕ ਵੀਲ ਚੇਅਰਾਂ ਤੇ ਪਏ ਆ, DMC ਭਰਿਆ ਪਿਆ, ਸ਼ੂਗਰ, ਕੈਂਸਰ, ਕਾਲੇ ਪੀਲੀਏ ਨਾਲ। ਤੁਸੀਂ ਸੋਚਦੇ ਹੋਵੋਗੇ ਹੰਡਿਆਏ ਵਾਲੇ ਵੀ ਇਹ ਸਤਲੁਜ 'ਚ ਪਾਣੀ ਪੈਂਦਾ ਬੁੱਢੇ ਦਰਿਆ ਦਾ, ਉਹ ਪੀਂਦੇ ਆ ਦੱਖਣੀ ਮਾਲਵੇ ਵਾਲੇ ਪਹਿਲੇ ਪੰਜ ਸੱਤ ਜ਼ਿਲ੍ਹੇ, ਅਸੀਂ ਕੀ ਕਰਨਾ, ਸਾਨੂੰ ਕੀ ਲੋੜ ਆ ਹੰਡਿਆਏ ਉੱਠ ਕੇ ਜਾਣ ਦੀ, ਆ ਤੁਹਾਡੇ ਨੇੜੇ ਹੀ ਆ ਜਾਓ। ਆ ਟਰਾਈਡੈਂਟ 'ਚ ਸੂਆ ਵੜਦਾ ਨਾ ਪਾਣੀ ਦਾ, ਜਾਂਦਾ ਸਭ ਨੇ ਦੇਖਿਆ, ਨਿਕਲਦਾ ਕਿਸੇ ਨੇ ਦੇਖਿਆ ਪਾਣੀ ਕਿੱਥੇ ਆ? ਉਹ ਸਾਰਾ ਬੋਰ ਕਰਕੇ ਧਰਤੀ ਹੇਠਾਂ। ਤੁਹਾਡੇ ਸਾਰੇ ਘਰਾਂ ਦੇ ਪਾਣੀ ਚੈੱਕ ਕਰਾ ਲਿਓ, ਸਾਰੇ ਪਾਣੀ ਯੂਰੇਨੀਅਮ ਆ ਚੁੱਕਿਆ।
ਝੱਗ ਆਉਣ ਲੱਗ ਗਈ ਸੀ ਬਈ ਮੋਟਰਾਂ 'ਚ।
ਆਉਣੀ ਆ।
ਉਹ ਰਾਤੇ ਰਾਤ ਹੀ ਵਾਹਣ ਖਰੀਦ।
ਆਹੀ ਟਰਾਈਡੈਂਟ ਵਾਲਾ ਗੁਪਤਾ ਬਾਦਲਾਂ ਵੇਲੇ 10 ਸਾਲ ਚੇਅਰਮੈਨ ਰਿਹਾ, ਕਾਂਗਰਸ ਵੇਲੇ 5 ਸਾਲ ਚੇਅਰਮੈਨ ਰਿਹਾ, ਹੁਣ ਬੌਕਰ ਵਾਲੇ ਆ ਕੇ ਫਿਰ ਚੇਅਰਮੈਨ ਹੈ। ਇਹਨਾਂ ਦੀਆਂ ਜ਼ਹਿਰਾਂ ਨੂੰ ਕੌਣ ਰੋਕੂਗਾ ਬਈ? ਮੈਨੂੰ 12 ਸਾਲ ਹੋ ਗਏ, ਇਹ ਤੋਂ 12 ਸਾਲ ਪਹਿਲਾਂ YouTube ਤੇ ਮੇਰੀ ਵੀਡੀਓ ਕੱਢ ਕੇ ਸੁਣ ਲਓ, ਮੈਂ 12 ਸਾਲ ਪਹਿਲਾਂ ਕਿਹਾ ਸੀ, ਮੈਂ ਪੰਜਾਬ ਦੇ ਲੋਕੋ ਸੰਭਲ ਜਾਓ, ਤੁਹਾਡਾ ਪਾਣੀ ਮੁੱਕ ਚੱਲਿਆ ਧਰਤੀ ਹੇਠੋਂ। ਲੋਕਾਂ ਨੇ ਕੋਈ ਪਰਵਾਹ ਨਹੀਂ ਕੀਤੀ। ਐਤਕੀਂ ਮਾੜੇ ਜਿਹੇ ਕੰਨ ਖੁਰਕਣ ਲੱਗੇ ਆ, ਕਿਉਂਕਿ ਐਤਕੀਂ ਦੋ ਦੋ ਟੋਟੇ ਆ ਝੋਨੇ ਦੇ ਸੀਜ਼ਨ 'ਚ ਪੈ ਗਏ ਮੋਟਰਾਂ 'ਚ। ਪਏ ਆ ਕਿ ਨਹੀਂ ਪਏ? ਤੁਹਾਡੇ ਦਾ ਮੈਨੂੰ ਪਤਾ ਨਹੀਂ, ਮੇਰਾ ਨਹਿਰ ਤੇ ਪਿੰਡਾਂ ਨਾਲੇ ਦੋ ਟੋਟੇ ਪਾਏ ਸਾਡੇ ਪਿੰਡ ਦੇ ਨੇ ਆ 5 ਮਹੀਨਿਆਂ 'ਚ। ਤੁਹਾਡੇ ਕੋਲੇ 12-15 ਸਾਲ ਦਾ ਪਾਣੀ ਬਚਿਆ, ਤੁਸੀਂ ਫਸਲਾਂ ਦੀ ਗੱਲ ਕਰਦੇ ਆ, ਪੀਣ ਵਾਲਾ ਪਾਣੀ ਨਹੀਂ ਮਿਲਣਾ ਇੱਥੇ।